ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, Safal Kissan channel ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਉਮੀਦ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਸੋ ਕਿਸਾਨ ਵੀਰੋ, ਜਿਹੜਾ ਕਣਕ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਤੇ ਸਰਕਾਰ ਨੇ ਤੇ ਆੜ੍ਹਤੀਆਂ ਨੇ ਜਿਹੜਾ ਹੈਗਾ ਕਿ ਕਿਸਾਨਾਂ ਨੂੰ ਅਪੀਲ ਕਰੀ ਆ, ਇਸ ਸਾਲ ਜਿਹੜਾ ਹੈਗਾ ਆਪਣੀ ਕਣਕ ਦੀ ਤੁਲਾਈ ਜਿਹੜੀ ਹੋਊਗੀ, ਕਣਕ ਆਪਣੀ ਬੋਰੀ ਦੇ ਵਿੱਚ ਪਊਗੀ, ਉਹਦਾ moisture ਜਿਹੜਾ ਹੈਗਾ ਕਿੰਨਾ ਨਿਰਧਾਰਤ ਕਰਿਆ ਸਰਕਾਰ ਨੇ, ਤਾਂ 12 moisture ਵਾਲੀ ਜਿਹੜੀ ਢੇਰੀ ਹੈਗੀ ਆ ਉਹਦੀ ਤੁਲਾਈ ਹੋਊਗੀ। ਹਲੇ ਜਿਹੜਾ ਹੈਗਾ ਕਣਕਾਂ ਦੇ ਵਿੱਚ ਪੂਰੀ ਸਿੱਲ ਹੈਗੀ ਆ, ਨਮੀ ਹੈਗੀ ਆ, ਕਿਉਂਕਿ ਇਸ ਸਾਲ ਮੌਸਮ ਦੇ ਵਿੱਚ ਰਾਤਾਂ ਦਾ ਤਾਪਮਾਨ ਜਿਹੜਾ ਹੈਗਾ ਡਾਊਨ ਸੀਗਾ, ਦਿਨ ਵੇਲੇ ਗਰਮੀ ਹੁੰਦੀ ਵੀ ਸੀਗੀ, ਤਾਂ ਕਣਕਾਂ ਜਿਹੜੀਆਂ ਹੈਗੀਆਂ ਲੇਸਲੀਆਂ ਹੋ ਰਹੀਆਂ, ਸਮਾਂ ਲੈ ਰਹੀਆਂ ਪੱਕਣ ਦੇ ਵਿੱਚ। ਤਾਂ ਇਹਦੇ ਵਿੱਚ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਇਹ ਆਪਣੀ 9 ਨਵੰਬਰ ਦੀ ਬਿਜਾਈ ਹੈਗੀ ਆ ਤੇ ਦਾਣੇ ਦੇ ਵਿੱਚ ਹਾਲੇ ਵੀ ਜਿਹੜੀ ਹੈਗੀ ਆ ਨਮੀ ਬਹੁਤ ਜ਼ਿਆਦਾ ਆ, ਸਿੱਲ ਬਹੁਤ ਜ਼ਿਆਦਾ ਹੈ। ਤਾਂ ਇਹਦਾ ਜਦੋਂ ਆਪਾਂ ਕੱਚੀ ਫਸਲ ਵੱਢ ਲੈਂਦੇ ਹਾਂ, ਤਾਂ ਉਹਦਾ ਨੁਕਸਾਨ ਕੀ ਹੁੰਦਾ? ਇੱਕ ਤਾਂ ਆਪਾਂ ਨੂੰ ਮੰਡੀ ਦੇ ਵਿੱਚ ਐਂਟਰੀ ਨਹੀਂ ਮਿਲਦੀ। 12-13 ਤੱਕ ਜਿਹੜਾ ਹੈਗਾ ਚੱਲ ਜਾਂਦਾ, ਐਂਟਰੀ ਮਿਲ ਜਾਂਦੀ ਆ। ਜੇਕਰ ਇਸ ਤੋਂ ਜ਼ਿਆਦਾ moisture ਹੋਵੇਗਾ, 14, 15, 16, ਐਂਟਰੀ ਮਿਲ ਵੀ ਜਾਂਦੀ ਆ, ਤਾਂ ਉੱਥੇ ਜਾ ਕੇ ਆਪਾਂ ਨੂੰ ਆਪਣੀ ਢੇਰੀ ਜਿਹੜੀ ਹੈਗੀ ਆ ਖਿਲਾਰਨੀ ਪੈਣੀ ਆ। ਜਦੋਂ ਆਪਾਂ ਕੱਚੀ ਕਣਕ ਵੱਢ ਲੈਂਦੇ ਹਾਂ, ਉਹਦੇ ਵਿੱਚ ਕੀ ਹੁੰਦਾ, ਮੱਖੀਆਂ ਜ਼ਿਆਦੀਆਂ ਹੁੰਦੀਆਂ, ਭੁੰਡੀਆਂ ਜ਼ਿਆਦੀਆਂ ਹੁੰਦੀਆਂ, ਤੇ ਜਦੋਂ ਆਪਾਂ ਕਟਾਈ ਕਰਦੇ ਹਾਂ, ਸਿੱਟਿਆਂ ਦੇ ਵਿੱਚ ਦਾਣੇ ਆਪਣੇ ਪਿੱਛੇ ਰਹਿ ਜਾਂਦੇ ਆ ਕੰਬਾਈਨ ਦੇ, ਤਾਂ ਸਾਰੇ ਪੱਖੋਂ ਆਪਣਾ ਨੁਕਸਾਨ ਹੁੰਦਾ। ਸੋ ਹਾਲੇ ਇੱਕ ਹਫ਼ਤੇ ਤੱਕ ਜਿਹੜਾ ਕੰਮ ਵਧੀਆ ਚੱਲੂਗਾ, ਉਸ ਤੋਂ ਬਾਅਦ ਜਿਵੇਂ ਜਿਵੇਂ ਦਿਨ ਪੈਂਦੇ ਜਾਣਗੇ ਤਾਂ ਕਣਕ ਜਿਹੜੀ ਹੈਗੀ ਆ ਪਕਾ ਉਹਦਾ ਸਹੀ ਤਰੀਕੇ ਨਾਲ ਹੋਊਗਾ, ਮੇਬੀ 20 ਅਪ੍ਰੈਲ ਤੋਂ ਬਾਅਦ। ਤੇ 13 ਤੱਕ ਜਾਂ 15 ਤੱਕ ਦਾ ਜਿਹੜਾ ਧੱਕਾ ਹੀ ਹੈਗਾ ਕਟਾਈ ਕਰਨ ਵਾਲਾ। ਨਮੀ ਕਿੰਨੀ ਦੇਖ ਰਹੇ ਹੋ ਤੁਸੀਂ, 9 ਨਵੰਬਰ ਦੀ ਬਿਜਾਈ ਆ ਇਸ ਕਣਕ ਦੀ। ਤਾਂ ਲੇਬਰਾਂ ਵੀ ਸ਼ਾਰਟ ਹੈਗੀਆਂ ਆੜ੍ਹਤਾਂ ਤੇ। ਹੁਣ ਜਾ ਕੇ ਜਦੋਂ ਆਪਾਂ ਕਣਕ ਕੱਚੀ ਵੱਢ ਲਾਂਗੇ ਤਾਂ ਉੱਥੇ ਆਪਾਂ ਨੂੰ ਬਹਿਣਾ ਪੈਣਾ ਮੱਛਰ ਦੇ ਵਿੱਚ। ਫਿਰ ਆਪਣੇ ਜਿਹੜੇ ਹੈਗੇ ਆ, ਕੱਚੀ ਕਣਕ ਵੱਢ ਲੈਂਦੇ ਹਾਂ, ਢੇਰੀ ਆਪਣੀ ਜਿਹੜੀ ਹੈਗੀ ਆ ਸੇਕਾ ਛੱਡ ਜਾਂਦੀ ਆ। ਉਹਦੇ ਨਾਲ ਕੀ ਹੁੰਦਾ, ਆਪਣਾ ਜਿਹੜਾ ਦਾਣੇ ਦੀ ਕੁਆਲਿਟੀ ਤਾਂ ਖਰਾਬ ਹੋਣੀ ਹੋਣੀ ਆ, ਔਰ ਜਦੋਂ ਸੇਕਾ ਲੱਗ ਜਾਂਦਾ ਢੇਰੀ ਨੂੰ ਤਾਂ ਦਾਣੇ ਦਾ ਵਜ਼ਨ ਵੀ ਹੌਲਾ ਰਹਿ ਜਾਂਦਾ, ਉਹਦਾ ਵਜ਼ਨ ਹੌਲਾ ਹੋ ਜਾਂਦਾ। ਤਾਂ ਕਿਸਾਨ ਵੀਰੋ, ਜਲਦਬਾਜ਼ੀ ਕਰਨ ਦੀ ਕੋਈ ਲੋੜ ਨਹੀਂ ਹੈਗੀ। ਅਜੇ ਜਿਹੜੀ ਹੈਗੀ ਆ ਇੱਕ ਹਫ਼ਤੇ ਤੱਕ ਕਣਕ ਸਹੀ ਤਰੀਕੇ ਨਾਲ ਪੱਕੂਗੀ। ਸੋ ਆਪਣਾ ਜਿਹੜਾ ਸਰਕਾਰ ਨੇ ਹਦਾਇਤ ਕਰੀ ਆ, ਦਿਨ ਦੇ ਟਾਈਮ ਜਿਹੜਾ ਕਣਕ ਦੀ ਕਟਾਈ ਕਰੀ ਜਾਵੇ, ਤੇ ਇੱਕ ਛੋਟਾ ਜਿਹਾ ਮੈਥਡ, ਤੁਸੀਂ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋਵੋਗੇ, ਜਦੋਂ ਆਪਾਂ ਦਾਣੇ ਨੂੰ ਭੋਰਦੇ ਹਾਂ, ਅਲੱਗ-ਅਲੱਗ ਜਗ੍ਹਾ ਤੋਂ ਜਿਹੜਾ ਆਪਾਂ ਸਿੱਟਾ ਸਿਲੈਕਟ ਕਰ ਸਕਦੇ ਹਾਂ ਉਹਦੇ ਲਈ, ਤਾਂ ਜਦੋਂ ਦਾਣਾ ਆਪਾਂ ਦੰਦ ਦੇ ਥੱਲੇ ਰੱਖ ਕੇ ਭੋਰਦੇ ਹਾਂ, ਕੜਕ ਦੀ ਆਵਾਜ਼ ਆਵੇ, ਤਾਂ ਸਮਝ ਜਾਓ ਜਿਹੜੀ ਹੈਗੀ ਆ ਫਸਲ ਆਪਣੀ ਕਟਾਈ ਦੇ ਯੋਗ ਹੈਗੀ ਆ। ਨਹੀਂ ਤਾਂ ਜੇਕਰ ਗਿੱਲੀ ਆਪਾਂ ਕਣਕ ਵੱਢ ਲੈਂਦੇ ਹਾਂ, ਤਾਂ ਉਹਦਾ ਜਿਹੜਾ ਲੋਸ ਹੁੰਦਾ ਆਪਾਂ ਨੂੰ, ਉਹ ਜਿਹੜਾ ਅੱਗੇ ਆਪਾਂ ਨੇ 6 ਮਹੀਨੇ ਮਿਹਨਤ ਕਰੀ ਆ ਇਹਦੇ 'ਤੇ, ਤਾਂ ਰਹਿੰਦੇ ਦਿਨ ਜਿਹੜੇ ਹੈਗੇ ਆ, ਬਸ ਹਫ਼ਤੇ ਕੁ ਤੱਕ ਦਾ ਸਮਾਂ ਰਹਿ ਗਿਆ, ਸਾਰੇ ਪਾਸੇ ਜਿਹੜਾ ਹੈਗਾ ਕੰਮ ਸ਼ੁਰੂ ਹੋ ਜਾਵੇਗਾ। ਆਪਣੇ ਜਿਹੜਾ ਪਟਿਆਲੇ ਰਾਜਪੁਰਾ ਕਹਿ ਲਈਏ, ਉੱਥੇ ਜਿਹੜਾ ਹੈਗਾ ਅਗੇਤਾ ਕੰਮ ਚੱਲ ਜਾਂਦਾ ਆਪਣੇ ਨਾਲੋਂ। ਤੇ ਜਿਹੜੇ ਕਿਸਾਨ ਵੀਰ ਨੇ, ਕਿਸੇ ਨੇ ਕੋਈ ਹੱਥਾਂ 'ਤੇ ਕਟਾਈ ਕਰਨੀ ਹੁੰਦੀ ਹੈ, ਜਿਹਦੇ ਕੋਲ ਘੱਟ ਜ਼ਮੀਨ ਹੁੰਦੀ ਆ, ਪਸ਼ੂ ਰੱਖੇ ਹੁੰਦੇ ਆ ਜਾਂ ਤੂੜੀ ਦਾ ਵਿਚਾਰੇ ਕੋਲ ਨਹੀਂ ਹੁੰਦਾ, ਤਾਂ ਉਹਨੇ ਜਿਹੜਾ ਹੈਗਾ ਆਪਣਾ ਕਰਨਾ ਹੁੰਦਾ। ਜਿਵੇਂ ਹੁਣ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ, ਕਣਕ ਹੱਥਾਂ ਦੇ ਕਟਾਈ ਕਰਨ ਦੇ ਯੋਗ ਹੈਗੀ ਆ, ਕੰਬਾਈਨ ਦੇ ਕਟਾਈ ਕਰਨ ਯੋਗ ਹਾਲੇ ਤੱਕ ਨਹੀਂ ਹੋਈ। ਤੇ ਵਿਸਾਖੀ ਤੋਂ ਬਾਅਦ ਅੱਜ 8 ਅਪ੍ਰੈਲ ਹੋ ਗਈ ਤੇ 14 ਅਪ੍ਰੈਲ ਤੱਕ ਜਿਹੜਾ ਵਾਹਿਗੁਰੂ ਨੇ ਮਿਹਰ ਕਰੀ, ਚੰਗਾ ਸਮਾਂ ਦਿੱਤਾ, ਤਾਂ 14 ਅਪ੍ਰੈਲ ਨੂੰ ਆਪਾਂ ਇਹਦੀ ਕਟਾਈ ਕਰਾਂਗੇ। 6 ਦਿਨਾਂ ਤੱਕ ਜਿਹੜਾ ਇਹਨੇ ਵਧੀਆ ਦਾਣੇ ਨੇ ਮੈਚੁਰਿਟੀ ਵੱਲ ਚਲੇ ਜਾਣਾ, ਸਖਤਾਈ ਵੱਲ ਚਲੇ ਜਾਣਾ। ਬਸ ਦਾਣਾ ਬਿਲਕੁਲ ਤਿਆਰ ਹੋ ਗਿਆ। ਹੁਣ ਤਾਂ ਜਿਹੜਾ ਹੈਗਾ ਇਹਦੇ ਵਿੱਚੋਂ ਨਮੀ ਨੇ ਹਟਣਾ, ਜਿਵੇਂ ਜਿਵੇਂ ਧੁੱਪ ਲੱਗੂਗੀ ਤਾਂ ਦਾਣਾ ਜਿਹੜਾ ਹੈਗਾ ਤਿਆਰ ਹੋ ਜਾਊਗਾ। ਸੋ ਵਧੀਆ ਝਾੜ ਉਮੀਦ ਕਰ ਸਕਦੇ ਹਾਂ ਇਸ ਵਾਰ।